ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਬਾਈ Saminder ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਤਾਜ਼ਾ ਸੈਟੇਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਪੰਜਾਬ ਦੇ ਉੱਪਰ ਬੱਦਲਬਾਈ ਅਤੇ ਧੁੰਦ ਦੇ ਹਾਲਾਤ ਲਗਾਤਾਰ ਬਰਕਰਾਰ ਨੇ। ਨਾਲ ਲੱਗਦੇ ਉੱਤਰੀ ਭਾਰਤ ਵਿੱਚ ਵੀ ਇਸੇ ਤਰੀਕੇ ਦੇ ਹਾਲਾਤ ਲਗਾਤਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇੱਕ ਹਲਕੀ ਦਰਮਿਆਨੀ ਬੱਦਲਬਾਈ ਦੀ ਲੇਅਰ ਜਿਹੜੀ ਹੈ ਉਹ ਪੱਛਮੀ ਸਿਸਟਮ ਤੋਂ ਸ਼ੁਰੂ ਹੋ ਕੇ ਪੰਜਾਬ ਦੇ ਉੱਪਰ ਬਰਕਰਾਰ ਹੁੰਦੀ ਦਿਖਾਈ ਦੇ ਰਹੀ ਹੈ ਤੇ ਇਸ ਸਿਸਟਮ ਦੇ ਕਾਰਨ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਸਾਨੂੰ ਅੱਜ ਰਾਤ ਹਲਕੀ ਦਰਮਿਆਨੀ ਬੱਦਲਬਾਈ, ਕਿਣਮਣ ਕਣੀ ਅਤੇ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਸ ਬੱਦਲਬਾਈ ਦੇ ਕਾਰਨ ਥੋੜ੍ਹਾ ਜਿਹਾ ਰਾਤ ਦਾ ਤਾਪਮਾਨ ਅੱਪ ਹੁੰਦਾ ਦਿਖਾਈ ਦੇ ਰਿਹਾ ਹੈ, ਯਾਨੀ ਕਿ ਰਾਤ ਦੇ ਐਵਰੇਜ ਤਾਪਮਾਨ ਨਾਲੋਂ ਅੱਧਾ ਡਿਗਰੀ ਜਾਂ ਇੱਕ ਡਿਗਰੀ ਬਾਕੀ ਦਿਨਾਂ ਨਾਲੋਂ ਤਾਪਮਾਨ ਵੱਧ ਰਹੇਗਾ। ਐਵਰੇਜ ਤਾਪਮਾਨ ਰਾਤ ਦਾ ਗਿਆਰਾਂ ਡਿਗਰੀ ਘੱਟੋ ਵੱਧ ਤੋਂ ਵੱਧ ਅਤੇ ਘੱਟੋ ਘੱਟ ਤਾਪਮਾਨ ਜਿਹੜਾ ਉਹ ਤਿੰਨ ਤੋਂ ਲੈ ਕੇ ਪੰਜ ਡਿਗਰੀ ਦੇ ਵਿਚਕਾਰ ਬਣੇ ਰਹਿਣ ਦੇ ਚਾਂਸ ਨੇ। ਇਸ ਸਮੇਂ ਲਗਭਗ ਸ਼ਾਮ ਦੇ ਛੇ ਵੱਜ ਚੁੱਕੇ ਨੇ ਤੇ ਤਾਪਮਾਨ ਗਿਆਰਾਂ ਡਿਗਰੀ ਤੱਕ ਪਹੁੰਚ ਚੁੱਕਿਆ ਜੀ। ਤੇ ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਹਾਲਾਤ ਕਿਵੇਂ ਦੇ ਨੇ। ਚੈਨਲ ਤੇ ਨਵੇਂ ਹੋ, ਵੈਦਰ ਬਾਏ Saminder ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਮੌਸਮ ਦੀ ਹਰੇਕ ਜਾਣਕਾਰੀ ਲਈ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਅਜਿਹੀਆਂ ਜਾਣਕਾਰੀ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ। ਹੁਣ ਗੱਲ ਕਰਦੇ ਹਾਂ ਓਵਰਆਲ ਮੌਸਮ ਦੀ। ਅੱਜ ਰਾਤ ਓਵਰਆਲ ਮੌਸਮ ਠੀਕ ਠਾਕ ਹੈ। ਹਲਕੀ ਦਰਮਿਆਨੀ ਧੁੰਦ, ਬੱਦਲਬਾਈ ਤੇ ਕਿਣਮਣ ਕਣੀ ਦਾ ਮਾਹੌਲ ਬਣਿਆ ਰਹੇਗਾ। ਕਿਣਮਣ ਕਣੀ ਜਾਂ ਮੀਂਹ ਆਪਾਂ ਕਹਿ ਲਈਏ ਕੋਈ ਬਹੁਤ ਵੱਡੇ ਪੱਧਰ ਤੇ ਨਹੀਂ ਹੈ, ਹਲਕੇ ਤੋਂ ਦਰਮਿਆਨੇ ਸੁਭਾਅ ਦੇ ਚਾਂਸ ਨੇ, ਜਿਸ ਤੋਂ ਕਿ ਸਾਨੂੰ ਦੇਖਣ ਨੂੰ ਮਿਲ ਰਿਹਾ ਕਿ ਜਿਹੜੇ ਚਾਂਸ ਨੇ ਉਹ ਦਸ ਤੋਂ ਪੰਦਰਾਂ ਪਰਸੈਂਟ ਦੇ ਨੇ, ਉਸ ਤੋਂ ਵੱਧ ਚਾਂਸ ਬਣਦੇ ਦਿਖਾਈ ਨਹੀਂ ਦੇ ਰਹੇ। ਤੇ ਇਹ ਬੱਦਲਬਾਈ ਤੋਂ ਇਲਾਵਾ ਧੁੰਦ ਲਗਾਤਾਰ ਬਰਕਰਾਰ ਰਹੇਗੀ। ਅੱਧ ਰਾਤ ਤੋਂ ਧੁੰਦ ਸੰਘਣੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਪੈਰ ਪਸਾਰ ਰਹੀ ਹੈ, ਜਿਸ ਦੇ ਕਿ ਸਵੇਰ ਦੇ ਸਮੇਂ ਤੱਕ ਬਰਕਰਾਰ ਰਹਿਣ ਦੀ ਉਮੀਦ ਹੈ ਤੇ ਕੱਲ੍ਹ ਨੂੰ ਵੀ ਸੰਘਣੀ ਧੁੰਦ ਪੰਜਾਬ ਦੇ ਉੱਪਰ ਬਰਕਰਾਰ ਰਹੇਗੀ, ਜਿਸ ਦੇ ਕਾਰਨ ਠੰਡ ਦੇ ਹਾਲਾਤ ਹੋਰ ਵਿਗੜਦੇ ਦਿਖਾਈ ਦੇ ਰਹੇ ਨੇ। ਕਿਉਂਕਿ ਜਦੋਂ ਤੱਕ ਸੂਰਜ ਦੀ ਲਿਸ਼ਕ ਪੰਜਾਬ ਦੇ ਉੱਪਰ ਪ੍ਰੋਪਰ ਨਹੀਂ ਪੈਂਦੀ, ਉਦੋਂ ਤੱਕ ਮੌਸਮ ਦੇ ਵਿੱਚ ਤਾਪਮਾਨ ਦਾ ਵਧਣਾ ਨਾਮੁਮਕਿਨ ਹੈ। ਤਾਪਮਾਨ ਜਦ ਤੱਕ ਨਹੀਂ ਵਧੇਗਾ ਤਾਂ ਠੰਡ ਦੇ ਹਾਲਾਤ ਹੋਰ ਘਟਦੇ ਜਾਣਗੇ, ਹੋਰ ਵਿਗੜਦੇ ਜਾਣਗੇ। ਕਿਉਂਕਿ ਜਦੋਂ ਵੀ ਠੰਡ ਪੈਂਦੀ ਹੈ ਤਾਂ ਜਦੋਂ ਤੱਕ ਧੁੱਪ ਨਹੀਂ ਨਿਕਲਦੀ ਤਾਂ ਠੰਡ ਆਪਣੇ ਆਪ ਨੂੰ ਹੋਰ ਵਧਾਉਂਦੀ ਰਹਿੰਦੀ ਹੈ, ਹੋਰ ਮਜ਼ਬੂਤ ਕਰਦੀ ਰਹਿੰਦੀ ਹੈ ਤੇ ਤਾਪਮਾਨ ਲਗਾਤਾਰ ਗਿਰਦੇ ਰਹਿੰਦੇ ਨੇ। ਹਰੇਕ ਦਿਨ ਅੱਧਾ ਡਿਗਰੀ, ਇੱਕ ਡਿਗਰੀ, ਪੌਣਾ ਡਿਗਰੀ ਤਾਪਮਾਨ ਸਾਨੂੰ ਘਟਦਾ ਹੀ ਦਿਖਾਈ ਦਿੰਦਾ ਹੈ, ਵਧਣ ਦੇ ਚਾਂਸ ਕਾਫੀ ਜ਼ਿਆਦਾ ਘੱਟ ਜਾਂਦੇ ਨੇ। ਜਦੋਂ ਤੱਕ ਧੁੱਪ ਨਹੀਂ ਪੈਂਦੀ ਤਾਂ ਗ੍ਰੀਨ ਹਾਊਸਸ ਜਿਹੜੀ ਗੈਸਾਂ ਨੇ ਉਹ ਆਪਣਾ ਅਸਰ ਨਹੀਂ ਚਾਲੂ ਕਰਦੀਆਂ, ਤਾਂ ਐਟਮੋਸਫੇਅਰ ਦਾ ਤਾਪਮਾਨ ਗਰਮ ਨਹੀਂ ਹੁੰਦਾ। ਜਦੋਂ ਤੱਕ ਤਾਪਮਾਨ ਗਰਮ ਨਹੀਂ ਹੋਵੇਗਾ ਤਾਂ ਠੰਡ ਦੇ ਹਾਲਾਤ ਵੱਧ ਤੋਂ ਬੱਤਰ ਹੁੰਦੇ ਦਿਖਾਈ ਦੇਣਗੇ। ਬਾਕੀ ਪੱਛਮ ਦਿਸ਼ਾ ਤੋਂ ਹਵਾ ਲਗਾਤਾਰ ਚੱਲਦੀ ਰਹੇਗੀ ਤੇ ਪੱਛਮੀ ਹਵਾ ਚੱਲਣ ਦੇ ਕਾਰਨ ਥੋੜ੍ਹੇ ਜਿਹੇ ਸ਼ੀਤ ਲਹਿਰ ਦੇ ਹਾਲਾਤ ਵੀ ਬਰਕਰਾਰ ਬਣਦੇ ਦਿਖਾਈ ਦੇ ਰਹੇ ਨੇ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਦਿਨ ਦੀਆਂ ਜਿਹੜੀ ਵੀ ਅਪਡੇਟਸ ਹੋਣਗੀਆਂ ਆਉਂਦੀਆਂ, ਤੁਹਾਨੂੰ ਨਵੀਂ ਵੀਡੀਓ ਵਿੱਚ ਜਾਣਕਾਰੀ ਮਿਲ ਜਾਵੇਗੀ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।